ਹਰਿਆਣਾ ਸਿੱਖ ਗੁਰਦੁਆਰਾ ਮੈਨੇਜਮੈਂਟ ਕਮੇਟੀ ਨੇ ਗੁਰਦੁਆਰਿਆਂ ਤੇ ਕਬਜ਼ਾ ਕਰਨ ਲਈ ਗੁਰਦੁਆਰਾ ਛੇਵੀਂ ਪਾਤਸ਼ਾਹੀ ਦੇ ਬਾਹਰ ਡੇਰੇ ਲਾਏ ਹੋਏ ਨੇ। ਇਸ ਕਾਰਵਾਈ ਦੇ ਵਿਰੋਧ ਵਿੱਚ SGPC ਪ੍ਰਧਾਨ ਅਵਤਾਰ ਸਿੰਘ ਸਮੇਤ ਸੀਨੀਅਰ ਅਕਾਲੀ ਲੀਡਰਾਂ ਨੇ ਹਰਿਆਣਾ ਦੇ ਰਾਜਪਾਲ ਕਪਤਾਨ ਸਿੰਘ ਸੋਲੰਕੀ ਨਾਲ ਮੁਲਾਕਾਤ ਕੀਤੀ।
हरियाणा स्टेट ने जो अनकॉन्स्टिट्यूशनल एंड इलीगल एक्ट बनाया है, वो लॉ एंड ऑर्डर की प्रॉब्लम का एक मसौदा बन गया है। हम चाहते हैं कि लॉ एंड ऑर्डर को मेंटेन करने के लिए गवर्नर साहब जो है वो इंटरवीन करें और डायरेक्शन दें गवर्नमेंट को, स्टेट गवर्नमेंट को, कि वो इस लॉ एंड ऑर्डर को मेंटेन करें और खून खराबा होने से वो बचाएं।
सुप्रीम कोर्ट के जो आदेश हैं उसकी पालना भी हरियाणा सरकार नहीं कर रही और हमारे सिखों के जो सबसे बड़े श्री अकाल तख्त साहब हैं उनके आदेश पे भी उनको पालना नहीं करने दे रही। वहां क्लैश कभी भी हो सकता है, सिचुएशन बहुत खराब है, गंभीर है और इसीलिए हम उनके पास उनको जानकारी देने के लिए आए थे कि आप इंटरवीन करें, आप हुड्डा साहब को समझाइए कि देश का कानून, देश का विधान नहीं तोड़ा जा सकता।
ਵੱਖਰੀ ਹਰਿਆਣਾ ਸਿੱਖ ਗੁਰਦੁਆਰਾ ਮੈਨੇਜਮੈਂਟ ਕਮੇਟੀ ਨੂੰ ਲੈ ਕੇ ਸ਼ੁਰੂ ਹੋਇਆ ਵਿਵਾਦ ਲਗਾਤਾਰ ਵਧਦਾ ਜਾ ਰਿਹਾ। ਹਰਿਆਣਾ ਦੇ ਕੁਰੂਕਸ਼ੇਤਰ ਵਿੱਚ ਕੱਲ ਤੋਂ ਮਸਲਾ ਪੂਰਾ ਭਖਿਆ ਹੋਇਆ ਹੈ, ਕਿਉਂਕਿ ਹਰਿਆਣਾ ਸਿੱਖ ਗੁਰਦੁਆਰਾ ਮੈਨੇਜਮੈਂਟ ਕਮੇਟੀ ਜਿਹੜੇ ਸਮਰਥਕ ਨੇ ਉਹ ਗੁਰਦੁਆਰਾ ਸਾਹਿਬ ਦਾ ਕਬਜ਼ਾ ਲੈਣ ਦੀ ਕੋਸ਼ਿਸ਼ ਕਰ ਰਹੇ ਨੇ। ਇਸੇ ਨੂੰ ਲੈ ਕੇ ਅੱਜ ਅਕਾਲੀ ਦਲ ਦੇ ਸੀਨੀਅਰ ਨੇਤਾ ਔਰ ਨਾਲ ਹੀ SGPC ਪ੍ਰਧਾਨ ਅਵਤਾਰ ਸਿੰਘ ਮੱਕੜ ਨੇ ਹਰਿਆਣਾ ਦੇ ਗਵਰਨਰ ਕਪਤਾਨ ਸਿੰਘ ਸੋਲੰਕੀ ਨਾਲ ਮੁਲਾਕਾਤ ਕੀਤੀ ਔਰ ਉਹਨਾਂ ਨੂੰ ਹਾਲਾਤ ਬਾਰੇ ਜਾਣਕਾਰੀ ਦਿੱਤੀ ਹੈ।
ਮੈਂ ਸਮਝਦਾ ਹਾਂ ਕਿ ਉਲਟਾ ਚੋਰ ਕੋਤਵਾਲ ਨੂੰ ਡਾਂਟੇ। ਇਹ ਪੰਜਾਬ ਦੇ ਅਕਾਲੀਆਂ ਨੇ ਤਾਂ ਇਹ ਨੀਤੀ ਇਖਤਿਆਰ ਕਰ ਲਈ ਹੈ। ਇਹ ਨਾਲੇ ਖੁਦ ਗੁਰੂ ਘਰ ਦੀਆਂ ਗੋਲਕਾਂ ਚੋਰੀ ਕਰ ਰਹੇ ਨੇ, ਗੈਰ ਕਾਨੂੰਨੀ ਢੰਗ ਦੇ ਨਾਲ ਇੱਥੇ ਬੈਠੇ ਨੇ, ਨਾਲੇ ਗਵਰਨਰ ਸਾਹਿਬ ਨੂੰ ਮਿਲ ਰਹੇ ਨੇ। ਇਹ ਕੀ ਗਵਰਨਰ ਸਾਹਿਬ ਨੂੰ ਇਹ ਇਨਵੋਲਵਮੈਂਟ ਕਰਨਾ ਚਾਹੁੰਦੇ ਨੇ ਵੀ ਅਸੀਂ ਜਿਹੜੇ ਚੋਰ ਹਾਂ, ਅਸੀਂ ਜਿਹੜੇ ਤਾਨਾਸ਼ਾਹੀ ਹੋਈ ਆਪਣਾ, ਕਿ ਅਸੀਂ ਜਿਹੜੇ ਗੈਰ ਕਾਨੂੰਨੀ ਢੰਗ ਦੇ ਨਾਲ ਬੈਠੇ ਹਾਂ, ਤੁਸੀਂ ਸਾਡਾ ਸਾਥ ਦਿਓ। ਗਵਰਨਰ ਸਾਹਿਬ ਬਹੁਤ ਸਮਝਦਾਰ ਤੇ ਸਿਆਣੇ ਨੇ, ਉਹ ਜੋ ਵੀ ਗੱਲ ਕਰਨਗੇ ਕਾਨੂੰਨ ਦੇ ਅੰਦਰ ਰਹਿ ਕੇ ਕਰਨਗੇ ਅਤੇ ਅਸੀਂ ਵੀ ਉਹ ਪ੍ਰੋਗਰਾਮ ਬਣਾ ਕੇ ਗਵਰਨਰ ਸਾਹਿਬ ਨੂੰ ਸਾਡੀ ਵੀ ਕੱਲ੍ਹ 11 ਮੈਂਬਰ ਕਮੇਟੀ ਦੇ ਵਾਸਤੇ ਟਾਈਮ ਮੰਗਾਂਗੇ ਤੇ ਗਵਰਨਰ ਸਾਹਿਬ ਉਮੀਦ ਹੈ ਕਿ ਸਾਡੀ ਵੀ ਗੱਲ ਸੁਣ।